ਅੱਛਾ 12 ਦੁੱਧ ਤਿਆਰ ਆ।
ਬੱਚਾ ਕਾਹਦੇ ਨਾਲ ਚੰਗਾ ਭਲਾ ਦਾ ਬੱਚਾ, ਬੱਚੇ ਨੂੰ ਹੁਣ ਦੱਸੋ।
ਭੈਣ ਚੋ ਮੈਂ ਹੀ ਏਡੀ ਤੇ ਬੱਚਾ ਤਾਂ ਵੱਡਾ ਦੇਣਾ ਹੀ ਆ ਉਹਨੇ।
ਹਾਂ ਦੱਸੋ।
ਸਹੀ ਗੱਲ ਆ।
ਬੋਲੋ ਵੀ ਬੋਲੋ, ਕਰ ਲਿਆ ਉਰਿਆ।
10 ਵਜੇ 10 ਪਾ ਮੈਚ ਇਹਦੇ ਨਾਲ।
ਹਾਂ, ਠੀਕ ਹੈ ਨਾ।
ਖਾਣ ਵਾਲੇ ਲਾਉਣਾ ਤਾਂ ਤੂੰ ਹੀ ਕਰ।
ਨਹੀਂ ਖਾਊਂਗਾ।
ਗੱਲ ਹੀ ਕਰਨੀ ਹੁੰਦੀ ਇਹਨੇ।
ਚੱਲ ਕੋਈ ਨਹੀਂ, ਆਪਣਾ ਕੀ ਲੈ ਜੂਗਾ ਇਹਦੇ ਪੈਸੇ, ਇਹਦੇ ਕੋਲੇ ਆਪਣੀ ਧਨ ਆਪਣੇ ਕੋਲੇ, ਕਿਉਂ ਬਾਈ?
ਹਾਂ ਦੱਸੀ ਕਰ ਕੀ ਕਹਿਣਾ, ਕਿੰਨੇ ਦੀ ਭੰਗ ਵਾਲੀ ਗੱਲ ਜਾਏ
ਕੀ ਹਾਲ ਬਾਈ? ਠੀਕ ਠਾਕ।
ਜਿਹੜਾ ਬੱਚਾ ਲਾਉਣਾ ਉਹ ਦੱਸੀ ਬਾਈ ਬਣ ਕੇ।
65 ਦੀ ਦੇ ਦਾਂਗੇ। ਇੱਥੇ ਰੱਖ ਤੋਕੜਾ ਹੈ।
ਕੀ ਲੈ ਇਹ ਯਾਰ ਗੋਰੀਆ ਕਿਹਨਾਂ ਲੱਗਦਾ ਆਪਣੇ ਵਰਗਾ ਜਮਾ, ਇਹਨੂੰ ਬੰਦੇ ਦੀ ਫੋਟੋ।
ਹੈ।
ਅੱਛਾ ਯਾਰ, ਮੁੱਲ ਤਾਂ ਲਾਇਆ ਵਿਚਾਰੇ ਨੇ ਸਾਨੂੰ ਤਾਂ ਕਿ ਸਾਰੇ 70 80 ਲਾਉਂਦੇ ਜਿਹਨੇ ਇੱਕਦਮ ਹੀ ਇੱਕ 10 ਲਾਤਾ ਹੋਣਾ ਨਹੀਂ।
ਫੇਰ ਕਿਵੇਂ ਹੋਊਗਾ? ਕਿੰਨੇ ਦਾ?
ਓ ਯਾਰ ਮੁੱਲ ਲਾ ਯਾਰ।
ਦੇਖ ਲੈ, ਜੇ ਬੱਚਾ ਲਾਉਣਾ ਤਾਂ ਲਾ ਲਾ। ਹੈ ਦੇਖ ਲੈ।
ਨੇੜੇ ਤੇੜੇ ਵੀ ਨਹੀਂ। ਨੇੜੇ ਤੇੜੇ ਵੀ ਨਹੀਂ।
ਚੱਲ ਵੀ ਆ ਜਾ ਫਿਰ। ਫਿਰ ਇੱਕ ਸਾਢੇ ਤਿੰਨ ਮਾਰ। ਉਹ ਬਾਜੀ ਆ ਕਿਹਦੀ ਝੋਟੀ ਆ?
ਆਪਣੀ ਹੈ ਬਾਈ।
ਕੀ ਮੁੱਲ ਆ?
ਉਹਦਾ 3 ਲੱਖ।
3 ਲੱਖ।
3 ਲੱਖ।
3 ਲੱਖ ਆ ਉਸਕਾ। ਲਾਣੇ ਜ਼ਰਾ ਕੀ ਮੁੱਲ ਕਰਿਆ?
155।
ਮੁੱਲ ਹੀ ਬੋਲਾ ਕਰੀ ਜਾਂਦਾ, ਬੱਚਾ ਬੁੱਚਾ ਦੇਖ ਕੇ ਗੱਲ ਕਰ।
14 ਲੀਟਰ ਦਾ ਜਮਾ 100 ਗ੍ਰਾਮ ਵੀ ਘੱਟ ਨਹੀਂ 14 ਤੋਂ।
ਵੇਚਣੀ ਕਿੰਨੇ ਦੀ?
ਤੂੰ ਕਹਿਣਾ ਦੁੱਧ 100 ਗ੍ਰਾਮ ਤੋਂ ਘੱਟ ਹੁੰਦੀ ਜ਼ਿੰਮੇਵਾਰੀ ਆ।
ਤੈਂ ਕਹਿਣਾ ਗੱਲ। ਕਿਹੜਾ ਪਿੰਡ ਆਪਣਾ?
ਚੈਨੇ ਵਾਲਾ ਉਹ ਰੱਤੀ ਦੇ ਕੋਲੇ ਹੈਗਾ, ਹਰਿਆਣੇ ਚੋਂ, ਫਤਿਹਾਬਾਦ ਡਿਸਟ੍ਰਿਕਟ ਦੀ ਹੈਗੀ।
ਕਿੰਨੇ ਦੀ ਵੇਚਣੀ?
ਤੂੰ ਕਹਿਣੀ ਹੈਗੀ, ਤੂੰ ਕਹਿ।
ਇੱਕ 15 ਦੀ ਲੈ ਜਾਂਦਾ ਹਾਂ। ਫਿਰ ਹੋਰ ਕਿੰਨੇ ਦੀ ਕਹਿੰਦਾ ਫਿਰ ਪੱਕੀ ਜਾਇਜ਼ ਬੋਲ।
ਸਹੀ ਪੱਕੀ ਮੰਗ ਲੈ ਜਾ। 140 ਲੈ ਜਾ।
20 ਚੋਂ ਛੱਡੇਗਾ ਕੁਛ? ਦੇਖ ਲੈ ਜੇ ਤੇਰਾ ਇਰਾਦਾ ਹੈ ਤਾਂ ਹੈ, ਜਾਂ 20 ਦਾ ਬੱਚਾ ਲਾ।
ਤੈਨੂੰ ਮੈਂ ਕਿਹਾ ਬਸ।
20 ਦਾ ਬੱਚਾ ਲਾਉਣਾ।
100 ਗ੍ਰਾਮ ਵੀ ਘੱਟ ਹੋਵੇ 14 ਲੀਟਰ ਤੋਂ ਘਰੇ ਵਾਪਸ ਕੱਢਣਾ 20 ਦਿਨ।
20 ਦਾ ਬੱਚਾ ਲਾਉਣਾ। ਹੈ ਦੇਖ ਲੈ, ਗਲਤ ਨਹੀਂ ਤੈਨੂੰ ਰੁਪਈਆ ਕਿਹਾ ਮੰਨ।
ਪੱਕੀ ਪੱਕੀ ਮੰਗ ਲੈ ਜਮਾ।
ਯਾਰ ਹਜੇ ਤੂੰ ਪੱਕੀ ਕੀ ਮੰਗਾ?
ਨਹੀਂ ਪੱਕੀ ਇੱਕ ਬੱਚੇ ਦਾ ਨਾ ਭੈਣ
20 ਦਾ ਹੁਣ ਤੈਨੂੰ ਕਿਹਾ ਵੀ ਦੇਖ ਆਏ ਬੈਠਾ ਲਾਂਦੇ ਮੈਨੂੰ ਸਹੀ ਕੀ ਮੰਗਾ ਹੁਣ?
ਪੱਕੀ ਤੂੰ ਜਾਇਜ਼ ਕਹ ਜਮਾ।
ਤੂੰ ਕਹਿਣਾ।
ਤੂੰ ਕਹਿਣਾ।
ਤੈਂ ਕਹਿਣਾ ਯਾਰ।
ਮੈਂ ਤੇਰਾ ਮਾਨ ਤਾਨ ਕਰੂੰਗਾ।
ਮੈਂ ਤਾਂ ਇਹ ਗੱਲ ਕਹਿੰਦਾ ਮੈਂ ਯਾਰ ਮੈਂ ਆਪਦੀ ਦਲਾਲੀ ਉੱਤੇ ਉੱਤੇ ਮਾਰ ਦੇਣਾ।
ਉਹ ਲੈਣੀ ਲੈਣੀ ਤੂੰ ਲੈਣੀ। ਓਏ ਚੌਧਰੀ ਉਹ ਕੱਟੀ ਦੋ ਦੋ ਬਣਾ ਕੇ ਉਹ ਇਸ ਤੋਂ ਮੈਂ ਘਰ ਕੀ ਅੰਦਰੀ ਇਹ ਹਾਂ ਦੇਖ ਲਾ ਰੇ। ਨਹੀਂ ਮੈਂ ਨੇ ਇੱਕ 20 20 ਦਿਨ ਦੀ, 20 22 ਦਿਨ ਦੀ ਬਸ ਸਹੀ ਦੱਸ।
ਮਹੀਨੇ ਦੀ 20 ਦਿਨਾਂ ਦੀ ਹੈ, 25 20 ਤੈਨੂੰ ਖਰਾ ਦੇ ਦੇਣਾ, ਦਲਾਲੀ 1000 ਉੱਤੇ ਮਾਰ ਲੈਣਾ।
ਫਿਰ ਤਾਂ ਉਹ ਕਰ ਸਹੀ ਪੱਕੀ ਮੰਗ ਲੈ ਤੂੰ।
ਫੇਰ ਹੁਣ ਪੱਕੀ ਯਾਰ ਕੀ ਕਰ ਹੁਣ ਤੂੰ ਕਹਾਂ ਦੱਸ ਯਾਰ, ਗਾਹਕ ਨੂੰ ਖਰਚਾ ਵੀ ਪੈਣਾ, ਵੇਚਣੀ ਵੀ ਉਹ ਦੁੱਧ ਤਾਂ 14 ਲੀਟਰ ਹੋਊਗਾ, ਕੱਦ ਘੱਟ ਨਹੀਂ ਨਾ ਹੁੰਦਾ।
ਖਰਚਾ ਦੁੱਧ ਵੀ 14 ਲੀਟਰ ਹੈਗਾ। ਜੇ 14 ਤੋਂ ਘੱਟ 100 ਗ੍ਰਾਮ ਹੋਵੇ।
ਬੱਚਾ ਵੀ ਬਹੁਤ ਵੱਡਾ, ਮਹੀਨੇ ਦਾ ਬੱਚਾ ਕਰੀ
ਬਾਹਰ ਨੂੰ ਮਹੀਨੇ ਦਾ 20 ਦਿਨ ਸੂਈ ਸੀ, ਮੈਂ ਤੈਨੂੰ 12 ਦਿਨ 20 ਦਿਨ।
20 ਦਾ ਬੱਚਾ ਲਾਉਣਾ ਤਾਂ ਲਾ ਦੇ ਯਾਰ। ਹੈਂ ਦੇਖ ਲਾ।
ਮੰਨ ਜਾ ਗੱਲ, ਕੋਈ ਮਾੜੀ ਨਹੀਂ।
ਮੈਂ ਤੈਨੂੰ ਗਲਤ ਨਹੀਂ ਕਹਿੰਦਾ ਤੂੰ।
ਮੈਂ ਵੀ ਤੈਨੂੰ ਗਲਤ ਨਹੀਂ ਕਹਿੰਦਾ। ਸਾਰੀ ਮੰਡੀ 'ਚ, ਮੇਲੇ 'ਚ, ਬਾਜ਼ਾਰ 'ਚ ਮਾਲ ਦੇਖ ਲੈ ਕਿੰਨਾ ਖੜਾ ਵਿਕਦਾ। ਤਾਜ਼ਾ ਡੰਗਰੀ ਹੁੰਦਾ, ਇੱਕ ਤਾਂ ਮਹੀਨੇ ਦਾ ਬੱਚਾ ਕਰੀ ਫਿਰਦਾ।
ਤੂੰ ਉਹ ਮਹੀਨੇ ਦਾ ਗੁਰੂ 20 ਦਿਨ।
ਉਹ 20 ਦਿਨਾਂ ਦਾ ਵੀ ਇਹ ਲੈਰਾ ਬੱਚਾ ਵਿਕਦਾ, 5-7 ਦਿਨਾਂ ਦੀ ਬੌਲੇ ਤੇ ਡੰਗਰ ਵਿਕਦਾ।
ਦੁੱਧ ਤੇ ਵੀ ਹੈਗੀ ਰੋਟੀ ਹੁਣ ਦੁੱਧ ਤੇ।
ਵੀਰੇ, ਮੈਂ ਤੂੰ ਗੱਲ ਨਹੀਂ ਸਮਝਦਾ, ਜਿਹੜਾ ਡੰਗਰ ਵਿਕਦਾ ਬੌਲੇ ਤੇ ਵਿਕਦਾ।
ਸਹੀ ਪੁੱਛੋ ਉਹਨੂੰ ਕਿੰਨੇ ਦਾ ਮੰਗਾ।
ਸਹੀ ਹੈ, ਮੈਂ ਤੈਨੂੰ ਪੱਕੀ ਆ ਬਾਈ ਯਾਰ।
ਪੱਕੀ ਪੱਕੀ ਮੰਗੋ ਨਹੀਂ ਤੂੰ। ਪੱਕੀ ਜਮਾ ਢਿੱਡੋਂ ਦੱਸ ਦੇ ਵੀ ਇੰਨੇ ਵੀ ਲੱਗ ਰਹੀ ਹੈ।
ਢਿੱਡੋ ਹੀ ਤੈਨੂੰ ਦੱਸਿਆ।
ਨਹੀਂ, ਢਿੱਡ ਫੇਰ ਨਹੀਂ।
ਹਾਂ, ਢਿੱਡੋ ਤੈਨੂੰ ਕਹਿੰਦਾ ਵੀ 20 ਦਾ ਤੇਰਾ ਇਰਾਦਾ ਹੈ ਤਾਂ ਬੱਚਾ ਲਾ ਦੇ। ਆਓ। ਚੋਪਰਾ, ਕਿੰਨੇ ਦਾ ਬੱਚਾ ਲਾਉਣਾ?
ਲਾ ਦੇ 60 ਦਾ ਲਾ ਦੇ।
ਨਾ, ਵੇਚਣ ਵਾਲੀ ਗੱਲ ਕਹਿ।
55 ਦਾ ਲਾ ਦੇ।
10 ਦਾ ਬੱਚਾ ਲਾਉਣਾ?
ਨਾ ਭਰਾਵਾ।
ਹਾਂ।
42 ਦੇ ਜਾਂਦੇ ਆ।
ਹਾਂ।
42।
ਆ ਜਾ।
ਤੇਰੀ ਹੈ ਆ, 5 ਦਿਨ ਹੀ ਹੋਏ ਸੂਈ ਨੂੰ।
ਦੱਸ।
ਮੈਂ ਤਾਂ ਦੱਸਤਾ ਯਾਰ।
ਜਾਇਜ਼ 20 ਦੀ ਕਰਦਾ।
ਉਹ ਯਾਰ, ਮੈਂ ਇਹਦਾ 43,000 ਰੁਪਇਆ ਦੀ ਲੱਗਦੇ ਆ, ਇੱਕ 43 ਲੱਗੀ ਜਾਂਦਾ ਮੈਂ ਇਹਦਾ।
ਚਲੋ ਜੀ।
ਡੂਢ ਦੀ ਚਾਹ ਕਰਨਾ ਲੈ ਜਾ।
ਡੇਢ ਦੀ ਝਾਕ ਹੈ ਜੀ, 43 ਲੱਗਦਾ।
ਉਹ ਕਿਵੇਂ ਦੇ ਦਿਆਂ ਯਾਰ, 15 43,000 ਰੁਪਇਆ ਦੇ ਜਾਂਦੇ ਆ।
50 की दे दे कहीं, 50 मिल जाते।
ਨੰਬਰ ਦੇ ਜਾ ਫਰਾਮ ਨੂੰ ਜਾਣ ਵਾਲੇ ਤੈਨੂੰ ਲੱਖ ਦੀ ਦੇ।
ਸਹੀ ਗੱਲ ਆ, ਨੰਬਰ ਲੈ ਲੈ।
ਕਿਲੋ ਵੀਰੇ, ਦੂਜੇ ਸੂਏ ਝੋਟੀ ਆ, ਕੱਦ ਦੇਖਾ।
ਉਹ ਦੇਖ ਲੈ ਕੱਦ, ਫਿਰ ਦੇਖ ਲੈ ਜੇ ਕੋਈ ਗਿੱਲ ਜਾਇਜ਼ ਰਾਹ ਪਾਉਣਾ ਦਾ।
ਟਾਟੂ ਗੱਲਾਂ ਕਰਦੇ ਨੇ ਯਾਰ, ਗੁੱਤ ਵਰਗੀ ਬੋਲੀ ਐ।
ਵੇਚਣੀ ਕਿੰਨੇ ਦੀ ਆ? 30 ਚੋਂ ਛੱਡੇਗਾ ਕੋਈ ਫੇਰ ਤਾਂ ਬੱਚਾ ਲੈਣੇ, 30 ਚੋਂ ਛੱਡੇਗਾ ਕੁਛ?
ਹੈਂ? ਨਾ।
ਦੇਖ ਲੈ।
55 ਜੋ ਵੀ ਨਹੀਂ ਛੱਡਦਾ ਤੈਨੂੰ ਤਾਂ, ਡੇਢ ਦੀ ਦੇਣੀ ਆ, ਲੈ ਜਾ।
ਡੇਢ ਦੀ ਇਹਨੂੰ ਦੇ ਦੇ ਜਿਹੜੇ ਲੈਂਦਾ।
आगे का नंबर लगा।